ਅੱਜ ਅਚਨਚੇਤ ਹੀ ਮੈਂ ਇਸ ਪਿੰਡ, ਜਿਹੜਾ ਬਿਲਕੁਲ ਨਾਭੇ ਦੇ ਨਾਲ ਹੈ, ਇੱਥੇ ਮੈਂ ਸਟੇਡੀਅਮ ਦਾ ਅਸੀਂ ਸਰਵੇ ਕਰਨ ਆਏ ਸੀ, ਇੱਥੇ ਸਟੇਡੀਅਮ ਬਣਾ ਰਹੇ ਹਾਂ ਤੇ ਅਚਾਨਕ ਹੀ ਇੱਥੇ ਕਣਕ ਵੰਡੀ ਜਾ ਰਹੀ ਸੀ। ਇੱਥੇ ਚੈੱਕਅਪ ਕੀਤਾ ਜੀ ਸਾਰਾ ਤੇ ਹਰੇਕ ਮਹੀਨੇ ਕਣਕ ਜਿਹੜੀ ਆ ਰਹੀ ਹੈ, ਪਹਿਲਾਂ ਜਿਵੇਂ ਆਟਾ ਆਉਂਦਾ ਸੀ, ਹੁਣ ਕਣਕ ਆ ਰਹੀ ਹੈ। ਔਰ ਸਭ ਨੂੰ ਪੁੱਛਿਆ, ਸਾਰੇ ਖੁਸ਼ ਨੇ। ਜਿਹੜੇ ਸਾਡੇ ਭਾਈ ਸਾਹਿਬ ਇਹ ਸੇਵਾ ਨਿਭਾ ਰਹੇ ਆ, ਉਹਨਾਂ ਤੋਂ ਵੀ ਲੋਕ ਖੁਸ਼ ਨੇ ਸਾਰੇ। ਬਹੁਤ ਅੱਛੇ ਤਰੀਕੇ ਨਾਲ ਕਣਕ ਦਾ ਜਿਹੜਾ ਵੰਡ ਵੰਡਾਈ ਦਾ ਕੰਮ ਠੀਕ ਚੱਲ ਰਿਹਾ ਤੇ ਕੋਈ ਗਿਲਾ ਸ਼ਿਕਵਾ ਨਹੀਂ ਹੈ ਕਿਸੇ ਦਾ। ਫਿਰ ਵੀ ਮੈਂ ਕਹਿਣਾ, ਜੇ ਤੁਹਾਨੂੰ ਵਿਧਾਨ ਸਭਾ ਨਾਭਾ ਦੇ 142 ਪਿੰਡ ਨੇ, ਕਿਤੇ ਵੀ ਕੋਈ ਨਾਭੇ ਸ਼ਹਿਰ ਦੇ ਵਿੱਚ ਵੀ ਪਾਸੋਂ ਕਿਤੇ ਵੀ ਕੋਈ ਗਿਲਾ ਸ਼ਿਕਵਾ ਹੈ, ਕੋਈ ਸ਼ਿਕਾਇਤ ਹੈ ਕਣਕ ਵੰਡਣ ਦੇ ਵਿੱਚ, ਤਾਂ ਮੈਨੂੰ ਤੁਰੰਤ ਦੱਸੋ, ਅਸੀਂ ਤੁਰੰਤ ਉਹਨੂੰ ਠੀਕ ਕਰਾਂਗੇ।
ਕਣਕ ਆਉਂਦੀ ਹੈ ਇੱਕ ਮੈਂਬਰ ਦੀ, ਇੱਕ ਇੱਕ ਮਹੀਨੇ ਦੀ ਕਣਕ ਹੈ, ਇੱਕ ਮੈਂਬਰ ਦੀ 5 ਕਿਲੋ ਕਣਕ ਆਉਂਦੀ ਹੈ, ਜਿਹਦੇ ਪੰਜ ਮੈਂਬਰ ਨੇ 25 ਕਿਲੋ ਕਣਕ ਦਿੰਦੇ, ਜਿਹਦੇ ਚਾਰ ਮੈਂਬਰ ਨੇ 20 ਕਿਲੋ ਦਿੰਦੇ। ਸਰਕਾਰ ਵੱਲੋਂ ਇੱਕ ਇੱਕ ਮਹੀਨੇ ਦੀ ਕਣਕ ਇਸ ਵਾਰ ਇਸ਼ੂ ਹੋਈ ਹੈ, ਉਹ ਦੇ ਰਹੇ ਹਾਂ।
ਠੀਕ ਹੈ।